ਨਾਲ ਸਾਨੂੰ ਇਹ ਨਹੀਂ ਸੀ ਪਤਾ ਲੱਗਾ ਕਿ ਸਿੰਘਾਂ ਦੇ ਕੋਲ ਮਸ਼ੀਨ ਗੰਨਾਂ ਵੀ ਹਨ। ਉਹ ਮਾਰੇ ਜਾ ਚੁੱਕੇ। ਫਿਰ ਤਿਆਰੀ ਕੀਤੀ ਗਈ, ਹੁਣ ਕੀ ਕੀਤਾ ਜਾਵੇ? ਹੁਣ ਇਹ ਗੱਲ ਕੀਤੀ ਗਈ ਕਿ ਹੁਣ ਕਮਾਂਡੋ ਹਮਲਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਕੀਤਾ ਜਾਵੇ। ਇੱਕ ਹਜ਼ਾਰ ਦੇ ਕਰੀਬ ਨੌਂ ਸੌ ਤੇਈ ਕਮਾਂਡੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਕਰਨ ਵਾਸਤੇ ਮੰਗਾਏ ਗਏ। ਗਿਆਰਾਂ ਹੈਲੀਕਾਪਟਰਾਂ ਦੇ ਰਾਹੀਂ ਇਹਨਾਂ ਨੂੰ ਆਸ-ਪਾਸ ਦੀਆਂ ਬਿਲਡਿੰਗਾਂ ਦੇ ਉੱਤੇ ਉਤਾਰਿਆ ਗਿਆ। ਇਹਨਾਂ ਨੂੰ ਸੱਠ ਸੱਠ ਗ੍ਰਨੇਡ ਦਿੱਤੇ ਗਏ। ਇਹਨਾਂ ਦੇ ਮਨ 'ਚ ਚਾਅ ਸੀ, ਅਸੀਂ ਹੁਣ ਵੀ ਸਿੰਘਾਂ ਨੂੰ ਫੜਿਆ ਤੇ ਹੁਣ ਵੀ ਫੜਿਆ। ਇਹ ਪੈਰਾਂ ਤੋਂ ਲੈ ਕੇ ਸਿਰ ਤੱਕ ਸਾਰੇ ਦੇ ਸਾਰੇ ਬੁਲਟ ਬੁਲਟ ਪ੍ਰੂਫ ਕਵਰਾਂ ਦੇ ਨਾਲ ਢੱਕੇ ਹੋਏ ਸਨ। ਸੱਠ ਸੱਠ ਗ੍ਰਨੇਡ ਇੱਕ ਇੱਕ ਦੇ ਕੋਲ ਸੀ। ਗਿਆਰਾਂ ਹੈਲੀਕਾਪਟਰ ਇਹਨਾਂ ਨੂੰ ਉਤਾਰ ਕੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਫਾਇਰਿੰਗ ਕਰਦੇ ਸਨ, ਜਿਹੜੀ ਫਾਇਰਿੰਗ ਦੀ ਤਾਦਾਦ ਜਨਰਲ ਕੁਲਦੀਪ ਬਰਾੜ ਦੇ ਮੁਤਾਬਕ ਇੱਕ ਮਿੰਟ ਵਿੱਚ ਇੱਕ ਲੱਖ ਗੋਲੀ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਫਾਇਰ ਕੀਤੀ ਜਾ ਰਹੀ ਸੀ। ਇੱਕ ਮਿੰਟ ਵਿੱਚ ਇੱਕ ਲੱਖ। ਇਧਰੋਂ ਫਾਇਰਿੰਗ ਹੋ ਰਹੀ ਹੈ। ਜਿਹੜਾ ਕਮਾਂਡੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਲਾਗੇ ਇਮਾਰਤਾਂ ਦੇ ਉੱਤੇ ਉਤਾਰਿਆ ਗਿਆ, ਜਿਹੜੇ ਮਤਵਾਲੇ ਸਨ, ਉਹ ਭੰਗੜਾ ਪਾਉਂਦੇ ਸਨ, ਪੱਬਾਂ ਭਾਰ ਨੱਚਦੇ ਸਨ। ਉਹਨਾਂ ਦੇ ਹੱਥਾਂ 'ਚ ਸ਼ਸਤਰ ਜਿਹੜੇ ਸਨ ਉਛਲ ਉਛਲ ਕੇ ਪੈਂਦੇ ਸਨ ਕਿ ਜੇ ਸਿੰਘਾਂ ਦੀ ਗੋਲੀ ਵੀ ਆਏਗੀ ਤੇ ਸਾਡਾ ਵਿਗਾੜ ਕੁਝ ਨਹੀਂ ਸਕਦੀ, ਅਸੀਂ ਤੇ ਜਾ ਕੇ ਹੱਥੋਂ ਹੱਥੀ ਫੜ ਲੈਣਾ। ਇਹਨਾਂ ਨੂੰ ਉਤਾਰ ਕੇ ਫਾਇਰਿੰਗ ਕਰਦੇ ਹੋਏ ਹੈਲੀਕਾਪਟਰ ਜੇ ਲਾਂਭੇ ਹੀ ਹੋਏ ਸਨ, ਇਹ ਨੌਂ ਸੌ ਸਾਢੇ ਨੌਂ ਸੌ ਕਮਾਂਡੋ ਨੂੰ ਮਰਨ ਲੱਗਿਆ ਨੌਂ ਮਿੰਟ ਨਾ ਲੱਗੇ। ਸਾਧ ਸੰਗਤ, ਨੌਂ ਮਿੰਟ। ਅਠਾਰਾਂ ਸੌ ਮੀਟਰ ਤੱਕ ਮਾਰ ਕਰਨ ਵਾਲੀਆਂ ਮਸ਼ੀਨ ਗੰਨਾਂ ਦੀਆਂ ਗੋਲੀਆਂ ਇਹਨਾਂ ਦੀਆਂ ਬੁਲਟ ਪ੍ਰੂਫ ਵਰਦੀਆਂ ਚੀਰ ਕੇ ਇਹਨਾਂ ਦੇ ਸਰੀਰ ਵਿੱਚ ਲੰਘ ਗਈਆਂ। ਦਰਅਸਲ ਇਹ ਗੋਲੀਆਂ ਉਹ ਸਨ ਜਿਹੜੀਆਂ ਟੈਂਕ ਦੀ ਮੋਟੀ ਚਾਦਰ ਨੂੰ ਪਾੜ ਕੇ ਉਹਦੇ ਚੋਂ ਪਾਰ ਜਾ ਸਕਦੀਆਂ। ਤੁਹਾਡੇ ਖੇਮ ਕਰਨ ਦੀ ਧਰਤੀ ਦੇ ਉੱਤੇ ਉਹਦੇ ਮੁਤਾਬਕ ਪਾਕਿਸਤਾਨ ਟੈਂਕਾਂ ਦਾ ਕਬਾੜਖਾਨਾ ਬਣਾਉਣ ਵਾਲੀਆਂ ਉਹੀ ਬਰੂਦ ਦੀਆਂ ਗੋਲੀਆਂ ਸਨ, ਬਰੂਦ ਜਿਹੜੀਆਂ ਟੈਂਕ ਦੀ ਮੋਟੀ ਚਾਦਰ ਨੂੰ ਵਿੰਨ ਕੇ ਉਹਨੂੰ ਨਕਾਰਾ ਕਰ ਸਕਦੀਆਂ ਸਨ। ਇਹਨਾਂ ਦੇ ਸਾਹਮਣੇ ਸਾਢੇ ਨੌਂ ਸੌ ਕਮਾਂਡੋ ਦੀ ਕੀ ਔਕਾਤ ਸੀ? ਅੱਠ ਸੌ ਅਠਾਸੀ ਕਮਾਂਡੋ ਜਿਹੜੇ ਹਨ, ਉਹ ਮੌਕੇ ਤੇ ਮੌਤ ਦੇ ਘਾਟ ਉਤਾਰ ਦਿੱਤੇ ਗਏ। ਦਰਅਸਲ ਬਹੁਤਿਆਂ ਦੇ ਮਰਨ ਦਾ ਕਾਰਨ ਇਹ ਸੀ, ਉਹਨਾਂ ਦੇ ਕੋਲ ਸੱਠ ਸੱਠ ਗ੍ਰਨੇਡ ਸਨ। ਜਦੋਂ ਇੱਕ ਨੂੰ ਗੋਲੀ ਵੱਜੀ, ਉਹਦੇ ਲੱਕ ਨਾਲ ਬੱਧੇ ਹੋਏ ਬਰੂਦ ਦੇ ਗੋਲੇ ਫਟ ਗਏ। ਉਹ ਬਰੂਦ ਦੇ ਗੋਲੇ ਫਟਣ ਦੇ ਨਾਲ ਜਿਹੜੇ ਬਾਕੀ ਸਨ, ਉਹਨਾਂ ਦੇ ਲੱਕਾਂ ਨਾਲ ਬੱਧਾ ਹੋਇਆ ਬਰੂਦ ਆਟੋਮੈਟਿਕ ਫਟਣਾ ਸ਼ੁਰੂ ਹੋ ਗਿਆ। ਅੱਠ ਸੌ ਅਠਾਸੀ ਕਮਾਂਡੋ ਮਾਰਿਆ ਜਾ ਚੁੱਕਾ ਹੈ।
ਉਹਨੇ ਇੱਥੋਂ ਤੱਕ ਲਿਖਿਆ, ਕਹਿੰਦਾ ਮੈਨੂੰ ਲੂਜ਼ ਮੋਸ਼ਨ ਸ਼ੁਰੂ ਹੋ ਚੁੱਕੇ ਸੀ, ਮੈਂ ਸਪੈਸ਼ਲ ਜਹਾਜ਼ ਦੇ ਉੱਤੇ ਚੰਡੀਗੜ੍ਹ ਗਿਆ, ਜਾ ਕੇ ਦਵਾਈ ਵਗੈਰਾ ਲੈ ਕੇ ਆਇਆ। ਚਾਰ ਚੁਫੇਰੇ ਸਾਨੂੰ ਲਾਹਨਤਾਂ ਪੈ ਰਹੀਆਂ ਸਨ ਕਿ ਡੁੱਬ ਕੇ ਮਰ ਜਾਓ ਤੁਸੀਂ, ਆਪਣੇ ਆਪ ਨੂੰ ਬੜੇ ਦਮਗਜੇ ਮਾਰਦੇ ਸੀ। ਇੱਕ ਵੱਡਾ ਖਤਰਾ ਸਾਡੇ ਵਾਸਤੇ ਹੋ ਗਿਆ ਕਿ Punjab ਦੀ ਧਰਤੀ ਦੇ ਉੱਤੇ ਕਿਤੇ ਉੱਨੀ ਸੌ ਸੰਤਾਲੀ ਵਾਲੇ ਹਾਲਾਤ ਨਾ ਬਣ ਜਾਣ, ਬਗਾਵਤ ਨਾ ਹੋ ਜਾਵੇ। ਇਸ ਬਗਾਵਤ ਨੂੰ ਦਬਾਉਣ ਵਾਸਤੇ ਅਸੀਂ ਇੱਕ ਸਕੀਮ ਘੜੀ ਜਿਹੜੀ ਸਾਡੀ ਕਾਰ ਕਾਰਗਰ ਹੋਈ ਔਰ ਕਾਮਯਾਬ ਹੋਈ, ਔਰ ਉਹ ਸਕੀਮ ਅੱਜ ਤੱਕ ਸਾਡੇ ਵਿੱਚ ਹੈ। ਉਹ ਲਿਖਦਾ, ਕਹਿੰਦਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਕਿਰਪਾਲ ਸਿੰਘ ਸਾਡਾ ਖਰੀਦਿਆ ਹੋਇਆ ਸੀ, ਸਾਡੇ ਕਹਿਣੇ ਵਿੱਚ ਸੀ, ਜੋ ਅਸੀਂ ਕਹਿੰਦੇ ਸੋ ਕਹਿੰਦਾ ਸੀ। ਔਰ ਸੱਤ ਸੌ ਟਾਊਟ, ਸੱਤ ਹਜ਼ਾਰ ਮਾਫ ਕਰਨਾ, ਸੱਤ ਹਜ਼ਾਰ ਟਾਊਟ ਜਿਨ੍ਹਾਂ ਨੂੰ ਪੀਲੇ ਪਰਨੇ ਬੰਨੇ ਗਏ, ਗਲ ਚੋਲੇ ਪਵਾਏ ਗਏ, ਇੱਕ ਇੱਕ ਫੁੱਟ ਦੀਆਂ ਉਹਨਾਂ ਦੀਆਂ ਕਿਰਪਾਨਾਂ, ਇਹਨਾਂ ਨੂੰ Punjab ਦੇ ਵੱਖੋ ਵੱਖ ਪਿੰਡਾਂ ਵਿੱਚ ਤੋਰ ਦਿੱਤਾ ਗਿਆ, ਜਿਹੜੇ ਇਸ ਗੱਲ ਦਾ ਐਲਾਨ ਕਰਨ ਕਿ ਭਿੰਡਰਾਂ ਵਾਲਾ ਫੌਜ ਦਾ ਘੇਰਾ ਤੋੜ ਕੇ ਪਾਕਿਸਤਾਨ ਚਲਿਆ ਗਿਆ ਹੈ ਔਰ ਹਦਾਇਤ ਕਰ ਗਿਆ ਕਿ ਜਿਹੜਾ ਜਿਹੜਾ ਵੀ ਸੁਣਦਾ ਅੰਮ੍ਰਿਤਸਰ ਵੱਲ ਨੂੰ ਵਹੀਰਾਂ ਕੱਤ ਕੇ ਆ ਜਾਵੇ। ਇਹਦਾ ਇੱਕ ਕਾਰਨ ਸੀ, ਸਾਨੂੰ ਹਦਾਇਤਾਂ ਸੀ ਜਿਹੜੇ ਹਰਮੰਦਰ ਸਾਹਿਬ ਵੱਲ ਲੋਕ ਆਉਣ ਉਹਨਾਂ ਨੂੰ ਰੋਕਿਆ ਨਾ ਜਾਵੇ, ਜਦੋਂ ਥੋੜੀ ਦੂਰੀ ਦੇ ਉੱਤੇ ਰਹਿ ਜਾਣ ਇਹਨਾਂ ਨੂੰ ਚੌਵੀ ਚੌਵੀ ਘੰਟੇ ਭੁੱਖਿਆਂ ਬਿਠਾਇਆ ਜਾਵੇ ਧੁੱਪੇ, ਉਸ ਤੋਂ ਬਾਅਦ ਡਾਂਗ ਫੇਰ ਕੇ ਵਾਪਸ ਪਿੰਡਾਂ ਨੂੰ ਤੋਰ ਦਿੱਤਾ ਜਾਵੇ। ਦੋ ਦਿਨ ਇਹਨਾਂ ਨੂੰ ਆਉਂਦਿਆਂ ਲੱਗਣਗੇ, ਦੋ ਦਿਨ ਜਾਂਦਿਆਂ ਲੱਗਣਗੇ, ਇੱਕ ਦਿਨ ਇੱਥੇ ਭੁੱਖੇ ਤਿਹਾਏ ਬੈਠਣਗੇ, ਇੰਨੀ ਮਾਰ ਖਾ ਕੇ ਘਰ ਜਾ ਕੇ ਆਰਾਮ ਹੀ ਕਰਨਗੇ, ਕਿਸੇ ਤਰ੍ਹਾਂ ਦੀ ਕੋਈ ਸ਼ਰਾਰਤ ਨਹੀਂ ਕਰ ਸਕਦੇ। ਕਿਉਂਕਿ ਸੰਤ ਆਪਣੀਆਂ ਤਕਰੀਰਾਂ ਵਿੱਚ ਇਹ ਗੱਲ ਕਹਿੰਦੇ ਸਨ, ਜੇ ਫੌਜ ਨੇ ਸ਼੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ ਕਰ ਦਿੱਤਾ ਤੇ ਖਾਲਸਾ ਜੀ ਜਿਹੜੀਆਂ ਤੁਹਾਨੂੰ ਮੈਂ ਹਦਾਇਤਾਂ ਕਰਦਾ ਹਾਂ, ਅੰਮ੍ਰਿਤਸਰ ਵਾਲੇ ਪਾਸੇ ਕੋਈ ਨਾ ਆਵੋ, ਆਪਣਾ ਆਪ ਫਰਜ਼ ਪਛਾਣ ਲਿਓ ਫਿਰ ਜੋ ਤੁਸਾਂ ਨੇ ਕਰਨਾ। ਪਰ ਸਾਡੀ ਸਕੀਮ ਕਾਰਗਰ ਹੋ ਗਈ, ਲੋਕਾਂ ਨੇ ਵਹੀਰਾਂ ਘੱਤ ਕੇ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵੱਲ ਨੂੰ ਆਉਣਾ ਸ਼ੁਰੂ ਕਰ ਦਿੱਤਾ। ਨੌ ਸੌ ਕਮਾਂਡੋ ਮਾਰਿਆ ਗਿਆ। ਮੂੰਹ ਵਿੱਚ ਉਂਗਲਾਂ ਪਾ ਕੇ ਅਸੀਂ ਸਾਰੇ ਦੇ ਸਾਰੇ ਖਲੋਤੇ ਸਾਂ। ਕੁੱਲ ਦੁਨੀਆ ਦੇ ਵੱਡੇ ਵੱਡੇ ਮੁਲਕ ਸਾਨੂੰ ਮਖੌਲ ਕਰ ਰਹੇ ਸਨ। ਅਮਰੀਕਾ ਵਰਗਿਆਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਅਸੀਂ ਆਪਣੇ ਟ੍ਰੇਨਰ ਭੇਜਦੇ ਹਾਂ ਜਿਹੜੀ ਤੁਹਾਡੀ ਆਰਮੀ ਨੂੰ ਟ੍ਰੇਨਿੰਗ ਦੇਣ। ਪਾਕਿਸਤਾਨ ਵਾਲਿਆਂ ਨੇ ਆਖਿਆ ਸਿੱਖਾਂ ਨੂੰ ਆਜ਼ਾਦ ਕਰ ਦਿਓ। ਚਾਈਨਾ ਵਾਲਿਆਂ ਨੇ ਕੁਛ ਆਖਿਆ, ਰਸ਼ੀਆ ਵਾਲਿਆਂ ਨੇ ਕੁਛ ਆਖਿਆ, ਕਿਸੇ ਨੇ ਕੁਝ ਆਖਿਆ, ਕਿਸੇ ਨੇ ਕੁਝ ਆਖਿਆ। ਹੁਣ ਸਾਡੇ ਸਾਹਮਣੇ ਬੜਾ ਵੱਡਾ ਮਸਲਾ ਸੀ। ਜਾਂ ਇੰਨੇ ਚਿਰ ਨੂੰ ਜਨਰਲ ਵੈਦਿਆ ਨੇ ਮਿਸਿਸ ਗਾਂਧੀ ਦੇ ਕੋਲੋਂ ਇੱਕ ਮੰਗ ਮੰਗੀ ਕਿ ਮੈਨੂੰ ਪਰਮਾਣੂ ਬੰਬ ਦਿੱਤਾ ਜਾਵੇ, ਮੈਂ ਅੰਮ੍ਰਿਤਸਰ ਦੇ ਉੱਤੇ ਸੁੱਟਣਾ ਚਾਹੁੰਦਾ, ਏਡਾ ਵੱਡਾ ਨੁਕਸਾਨ ਮੈਂ ਬਰਦਾਸ਼ਤ ਨਹੀਂ ਕਰ ਸਕਦਾ। ਔਰ ਹੁਣ ਤੱਕ ਉਹਦੇ ਮੁਤਾਬਕ ਕਹਿੰਦਾ ਸਾਡਾ ਸਾਢੇ ਪੰਜ ਹਜ਼ਾਰ ਜਰਨੈਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਤੇ ਸ਼ਹੀਦ ਹੋ ਚੁੱਕਾ, ਉਹਦੇ ਮੁਤਾਬਕ ਉਹ ਸ਼ਹੀਦ ਹੋ ਚੁੱਕਾ, ਅਸੀਂ ਕਵਾਂਗੇ ਮਾਰਿਆ ਗਿਆ।
ਉਹਨੇ ਆਖਿਆ ਮੈਨੂੰ ਪਰਮਾਣੂ ਬੰਬ ਦਿੱਤਾ ਜਾਵੇ, ਮੈਂ ਅੰਮ੍ਰਿਤਸਰ ਤੇ ਪਰਖ ਕੇ ਵੇਖਣਾ ਚਾਹੁੰਦਾ। ਦਾਸਤਾਨ ਅਜੇ ਬਹੁਤ ਲੰਬੀ ਹੈ ਤੇ ਸਮਾਂ ਮੇਰਾ ਸਮਾਪਤ ਹੈ। ਮੈਂ ਇਸ ਮਜ਼ਮੂਨ ਨੂੰ ਸ਼ਾਰਟਕਟ ਨਹੀਂ ਸੀ ਕਰਨਾ ਚਾਹੁੰਦਾ, ਮੈਂ ਇਹਦਾ ਇੱਕ ਇੱਕ ਪਹਿਲੂ ਤੁਹਾਡੇ ਚਰਨਾਂ 'ਚ ਰੱਖਣਾ ਚਾਹੁੰਦਾ ਸਾਂ ਤੇ ਸਮੇਂ ਦੀ ਉਲੰਘਣਾ ਵੀ ਮੈਂ ਨਹੀਂ ਕਰਨੀ ਚਾਹੁੰਦਾ। ਵਾਹਿਗੁਰੂ ਕਿਰਪਾ ਕਰੇ ਫਿਰ ਵਕਤ ਮਿਲਿਆ, ਇਹਨੂੰ ਮੈਂ ਅਗੇਰੇ ਤੋੜ ਕੇ ਅਖੀਰ ਤੱਕ ਅੱਠ ਜੂਨ ਤੱਕ ਮੈਂ ਤੁਹਾਡੇ ਚਰਨਾਂ 'ਚ ਰੱਖਣ ਦੀ ਕੋਸ਼ਿਸ਼ ਕਰਾਂਗਾ। ਇਹ ਨਜ਼ਾਰਾ ਤੇ ਤੁਸੀਂ ਤਿੰਨ ਔਰ ਚਾਰ ਜੂਨ ਦਾ ਵੇਖਿਆ, ਅਜੇ ਚਾਰ ਦਿਨ ਦੀ ਲੜਾਈ ਬਾਕੀ ਹੈ। ਜਿਹੜੇ ਕਹਿੰਦੇ ਸੀ ਹਰਿਮੰਦਰ ਸਾਹਿਬ ਅਸੀਂ ਢਾਈਆਂ ਘੰਟਿਆਂ 'ਚ ਫਤਿਹ ਕਰਨਾ ਹੈ, ਉਹਨਾਂ ਨੂੰ ਅੱਠ ਦਿਨ ਲੱਗੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਫਤਿਹ ਪਾਉਂਦਿਆਂ। ਕੀ ਕੁਝ ਵਾਪਰਿਆ ਇਸ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ? ਸਾਢੇ ਪੰਦਰਾਂ ਹਜ਼ਾਰ ਇੰਡੀਅਨ ਆਰਮੀ ਦਾ ਜਰਨੈਲ ਇੱਥੇ ਮਾਰਿਆ ਗਿਆ, ਤਰਤਾਲੀ ਅਫਸਰ ਇਹਦੇ ਵਿੱਚ ਮਾਰੇ ਗਏ, ਤਿੰਨ ਸੌ ਚੌਂਤੀ ਜੂਨੀਅਰ ਅਫਸਰ ਮਾਰੇ ਗਏ, ਸਤਾਰਾਂ ਹਜ਼ਾਰ ਤੋਂ ਵੱਧ ਵੱਧ ਫੱਟੜ ਹੋਏ ਹੈ। ਕਿਹੜਾ ਕਿਹੜਾ ਹਥਿਆਰ ਪਰਖਿਆ ਗਿਆ, ਟੈਂਕ ਕਿਵੇਂ ਆਏ, ਟੈਂਕਾਂ ਤੋਂ ਪਹਿਲਾਂ ਕਿਹੜੀ ਕਿਹੜੀ ਮਸ਼ੀਨਰੀ ਹਰਿਮੰਦਰ ਸਾਹਿਬ ਤੇ ਆਈ, ਕਿੰਨੀਆਂ ਗੱਡੀਆਂ ਬਖਤਰਬੰਦ ਆਈਆਂ, ਇਹ ਵਿਸਥਾਰਪੂਰਵਕ ਰਿਪੋਰਟ ਤੁਹਾਡੇ ਚਰਨਾਂ 'ਚ ਮੈਂ ਕਦੀ ਵਾਹਿਗੁਰੂ ਨੇ ਕਿਰਪਾ ਕੀਤੀ, ਕਿਉਂਕਿ ਸੰਗਤਾਂ ਦੀ ਬੜੇ ਚਿਰ ਦੀ ਮੰਗ ਸੀ। ਦਾਸ ਨੇ ਇਸ ਵਿਸ਼ੇ ਨੂੰ ਵਾਚਣ ਦੀ ਕੋਸ਼ਿਸ਼ ਕੀਤੀ ਹੈ ਔਰ ਤੁਹਾਡੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੰਗ ਕਰਦਾ ਜੋ ਸਾਡੇ ਨਾਲ ਹੋਇਆ ਅਸੀਂ ਇਸ ਨੂੰ ਵਾਚੀਏ। ਸੋ ਮੈਂ ਬਹੁਤ ਬਹੁਤ ਧੰਨਵਾਦੀ ਕਾਕਾ ਜੋਬਨਪ੍ਰੀਤ ਸਿੰਘ ਜੀ, ਗੁਰੂ ਅਮਰਦਾਸ ਮਹਾਰਾਜ ਨਗਰ ਤੋਂ, ਸਨਖੱਤਰੇ ਤੋਂ, ਉਹਨਾਂ ਵੱਲੋਂ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਹਾਜ਼ਰੀਆਂ ਦਰ ਪ੍ਰਵਾਨ ਕਰਨ। ਮਾੜੀ ਮੇਘੇ ਤੋਂ ਸਰਦਾਰ ਕੁਲਦੀਪ ਸਿੰਘ ਜੀ ਉਹਨਾਂ ਵੱਲੋਂ ਮਾਇਆ ਹਾਜ਼ਰ ਹੋਈ ਹੈ। ਸਰਦਾਰ ਬਾਜ ਸਿੰਘ ਜੀ ਉਹਨਾਂ ਵੱਲੋਂ ਮਾਇਆ ਹਾਜ਼ਰ ਹੋਈ ਹੈ। ਬਾਬਾ ਹਰੀ ਸਿੰਘ ਜੀ ਉਹਨਾਂ ਵੱਲੋਂ ਮਾਇਆ ਹਾਜ਼ਰ ਹੋਈ ਹੈ। ਸਰਦਾਰ ਰਜਿੰਦਰ ਸਿੰਘ ਜੀ ਔਰ ਸਰਦਾਰ ਭਾਗ ਸਿੰਘ ਜੀ ਉਹਨਾਂ ਦੇ ਨਾਂ ਤੋਂ ਭੈਣ ਜੀ ਮਾਇਆ ਅਰਦਾਸ ਕਰਾ ਗਏ। ਹੋਰ ਭੈਣ ਜੀ ਗੁਪਤਦਾਨ ਮਾਇਆ ਅਰਦਾਸ ਕਰਾ ਗਏ ਹਨ। ਸੁਖਦੇਵ ਸਿੰਘ ਜੀ ਅਲਗੋਂ ਕੋਠੀ ਤੋਂ ਮਾਇਆ ਅਰਦਾਸ ਕਰਾ ਗਏ ਹਨ। ਜਰਨੈਲ ਸਿੰਘ ਜੀ ਪੰਜਾਹ ਦਮੜੇ ਮਾਇਆ ਅਰਦਾਸ ਕਰਾਉਂਦੇ ਨੇ। ਬਲਕਾਰ ਸਿੰਘ ਜੀ ਪੰਜਾਹ ਦਮੜੇ। ਜੋੜਾ ਘਰ ਦੇ ਸੇਵਾਦਾਰਾਂ ਵੱਲੋਂ ਸੌ ਦਮੜਾ ਮਾਇਆ ਹਾਜ਼ਰ ਹੋਈ ਹੈ। ਸ਼ਹੀਦ ਭਾਈ ਬਖਸ਼ੀਸ਼ ਸਿੰਘ ਦੇ ਨਾਂ ਤੋਂ ਉਹਨਾਂ ਦੇ ਭਾਈ ਸਾਹਿਬ ਜੀ ਮਾਇਆ ਅਰਦਾਸ ਕਰਾਉਂਦੇ। ਤੁਸਾਂ ਨੇ ਗੁਪਤ ਦਾਨ ਮਾਇਆ ਬੇਅੰਤ ਅਰਦਾਸ ਕਰਾਈ ਹੈ। ਸਾਡੇ ਵੀਰ ਗੁਰਬਚਨ ਸਿੰਘ ਜੀ ਕਲਸੀਆਂ ਉਹਨਾਂ ਵੱਲੋਂ ਮਾਇਆ ਹਾਜ਼ਰ ਹੋਈ ਹੈ। ਸਤਿਗੁਰੂ ਹਾਜ਼ਰੀਆਂ ਦਰ ਪ੍ਰਵਾਨ ਕਰਨ, ਚੜ੍ਹਦੀ ਕਲਾ ਬਖਸ਼ਿਸ਼ ਕਰਨ, ਕਦਮ ਕਦਮ ਲੇਖੇ ਚਲਾਉਣਾ, ਗੁਰਸਿੱਖੀ ਜੀਵਨ ਨਾਮਦਾਨ ਬਖਸ਼ਿਸ਼ ਕਰਨ। ਹਾਂਜੀ, ਹੁਕਮ ਹੋਇਆ ਕਿ ਇੱਕ ਵਾਰ ਹੋਰ ਜਿਹੜੀ ਹੈ ਉਹ ਤੁਹਾਡੇ ਚਰਨਾਂ 'ਚ ਮੈਂ ਕਹਾਂ। ਸਿੰਘਾਂ ਨੇ ਆਖਿਆ ਫਿਰ ਆਖਰੀ ਕਹਿ ਦਿਓ। ਆਖਰੀ ਕਹਿਣ ਵਾਸਤੇ ਬਾਕੀ ਦਾ ਬਾਕੀ ਸਾਰਾ ਲੈਕਚਰ ਮੈਨੂੰ ਇਸ ਤਰ੍ਹਾਂ ਹੀ ਕਰਨਾ ਪਵੇਗਾ। ਮੈਂ ਸ਼ੁਕਰਗੁਜ਼ਾਰ ਹਾਂ ਤੁਹਾਡਾ, ਤੁਸਾਂ ਨੇ ਐਡਾ ਤਵੱਜੋ ਦੇ ਕੇ ਸਰਵਣ ਕੀਤਾ। ਮੋਟੇ ਰੂਪ ਵਿੱਚ ਮੈਂ ਸਾਰੇ ਦਾ ਸਾਰਾ ਵਿਆਖਿਆਨ ਕਰਕੇ ਆਖਰੀ ਵਾਰ ਕਹਿਣਾ ਚਾਹੁੰਦਾ, ਸਰਵਣ ਕਰਨਾ। ਕਮਾਂਡੋ ਮਾਰਿਆ ਗਿਆ, ਹੁਣ ਕੀ ਕੀਤਾ ਜਾਵੇ? ਹੁਣ ਉਹ ਕਮਾਂਡੋ ਸੱਦੇ ਜਾਣ ਜਿਹੜੇ ਸਪੈਸ਼ਲ ਕਮਾਂਡੋ ਹਨ, ਜਿਹੜੇ ਮੰਤਰੀਆਂ ਦੇ ਨਾਲ ਕਮਾਂਡੋ ਹੁੰਦੇ ਨੇ। ਇਹਨਾਂ ਦੀ ਟ੍ਰੇਨਿੰਗ ਬੜੀ ਸਖਤ ਹੁੰਦੀ ਹੈ। ਵੀਹ ਤੋਂ ਲੈ ਕੇ ਅਠਾਈ ਸਾਲ ਤੱਕ ਇਹ ਨੌਜਵਾਨ ਹੁੰਦੇ ਨੇ। ਪੱਚੀ ਫੁੱਟ ਤੋਂ ਛਾਲ ਮਾਰ ਦਿੰਦੇ ਹਨ, ਇੱਕ ਮਿੰਟ ਤੱਕ ਇਹ ਅੱਖ ਨਹੀਂ ਝਪਕਦੇ। ਬਹੁਤ ਇਹਨਾਂ ਦੀ ਸਖਤ ਟ੍ਰੇਨਿੰਗ ਹੁੰਦੀ ਹੈ। ਇਹ ਕਮਾਂਡੋ ਜਿਹੜੇ ਹਨ, ਇਹ ਮੰਗਾਏ ਗਏ, ਜਿਨ੍ਹਾਂ ਦੀ ਗਿਣਤੀ ਤੇਰਾਂ ਸੌ ਹੈ। ਰਾਜੀਵ ਗਾਂਧੀ।